ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਕਿ ਜਿਵੇਂ ਆਪਣੇ ਅਮਰੂਦ ਕਾਣੇ ਹੋ ਜਾਂਦੇ ਨੇ, ਉਹਨਾਂ ਨੂੰ ਕਾਣੇ ਹੋਣ ਤੋਂ ਬਚਾਉਣ ਲਈ ਬਹੁਤ ਤਰ੍ਹਾਂ ਦੇ ਤਰੀਕੇ ਨੇ, ਕੋਈ ਪੈਸਟੀਸਾਈਡ ਛਿੜਕਦਾ, ਕੋਈ ਕੁਛ। ਇੱਕ ਮੈਂ ਬਹੁਤ ਵਧੀਆ ਤਰੀਕਾ ਦੱਸ ਰਿਹਾ ਤੁਹਾਨੂੰ, ਜਿਹੜਾ ਕਿ ਫਰੂਟ ਫਲਾਈ ਟਰੈਪ। ਇਹ ਟਰੈਪ ਦਾ ਕੰਮ ਕੀ ਹੁੰਦਾ? ਜਿਵੇਂ ਅਮਰੂਦ ਕਾਣਾ ਹੋ ਜਾਂਦਾ, ਕਾਣੇ ਹੋਣ ਤੋਂ ਬਚਾਉਣ ਲਈ ਆਹ ਟਰੈਪ ਹੁੰਦਾ ਜੀ ਮਾਰਕੀਟ ਦੇ ਵਿੱਚ। ਇਹਨੂੰ ਕਿਵੇਂ ਲਾਉਣਾ ਜੀ, ਮੈਂ ਤੁਹਾਨੂੰ ਪੂਰਾ ਪ੍ਰੋਪਰ ਜਾਣਕਾਰੀ ਦਿੰਨਾ। ਦੇਖੋ ਜੀ, ਇਹਦੇ ਵਿੱਚ ਇੱਕ ਟਿੱਕੀ ਹੁੰਦੀ ਹੈ, ਮੈਂ ਤੁਹਾਨੂੰ ਟਿੱਕੀ ਦਿਖਾਉਣਾ। ਆਹ ਟਿੱਕੀ ਹੁੰਦੀ ਹੈ, ਇਹਨੂੰ ਰੱਸੀ ਦੇ ਨਾਲ ਬੰਨ੍ਹ ਕੇ ਇਹਦੇ ਵਿੱਚ ਦੀ ਗਲੀ ਹੁੰਦੀ ਹੈ ਜੀ, ਉੱਤੇ ਟੰਗਿਆ ਜਾਂਦਾ। ਆਹ ਦੇਖੋ ਜੀ, ਇਹ ਫਰੂਟ ਫਲਾਈ ਮੱਖੀ ਹੁੰਦੀ ਹੈ। ਇਹ ਤਾਂ ਭਮੱਕੜ। ਆਹ ਫਰੂਟ ਫਲਾਈ ਮੱਖੀ ਹੈ ਜਿਹੜੀ ਆ ਬੈਠੀ ਹੈ। ਇਹ ਕੀ ਕਰਦੀ ਹੈ ਨਾ ਜੀ, ਜਦੋਂ ਅਮਰੂਦ ਛੋਟਾ ਹੁੰਦਾ, ਮਤਲਬ ਫੁੱਲ ਤੇ ਹੁੰਦਾ, ਉਦੋਂ ਉਹਦੇ ਉੱਤੇ ਡੰਗ ਮਾਰ ਜਾਂਦੀ ਹੈ। ਡੰਗ ਮਾਰ ਕੇ ਫਿਰ ਆਂਡਾ ਦੇ ਜਾਂਦੀ ਹੈ। ਆਂਡਾ ਦੇਣ ਤੋਂ ਬਾਅਦ ਜਦੋਂ ਵੱਡਾ ਅਮਰੂਦ ਹੁੰਦਾ, ਉੱਪਰੋਂ ਦੇਖਣ ਨੂੰ ਬਿਲਕੁਲ ਸਾਫ਼ ਹੁੰਦਾ ਹੈਗਾ ਉਹ, ਪਰ ਕਾਣਾ ਨਿਕਲਦਾ, ਉਹ ਆਪਣੇ ਖਾਣ ਦੇ ਕੰਮ ਨਹੀਂ ਆਉਂਦਾ, ਬਿਲਕੁਲ ਸਾਰਾ ਖਰਾਬ ਹੋ ਜਾਂਦਾ ਜੀ। ਇਸ ਤੋਂ ਬਚਾਉਣ ਲਈ ਜੀ ਇਸ ਨੂੰ ਜਿਵੇਂ ਆਪਣਾ ਕੋਈ ਵੱਡਾ ਬਾਗ ਹੈਗਾ ਤਾਂ ਸਭ ਤੋਂ ਪਹਿਲਾਂ ਇੱਕ ਟਰੈਪ ਲਾ ਕੇ ਦੇਖੋ। ਇੱਕ ਟਰੈਪ ਦੇ ਵਿੱਚ ਜੇ ਮੱਖੀ ਆਉਂਦੀ ਹੈ ਤਾਂ ਹੋਰ ਲਾ ਦਿਓ। ਇਹਦੇ ਲਾਉਣ ਦੇ ਵੀ ਟਾਈਮ ਹੁੰਦੇ ਨੇ ਜੀ, ਜਿਵੇਂ ਮੰਨ ਕੇ ਚੱਲੋ ਅਗਸਤ 'ਚ ਵੀ ਲਾਇਆ ਜਾਂਦਾ ਇਹ, ਮਈ 'ਚ ਵੀ ਲਾਇਆ ਜਾਂਦਾ। ਇਸ ਤਰ੍ਹਾਂ ਬੰਦ ਕਰਕੇ ਲਟਕਾਇਆ ਜਾਂਦਾ। ਲਟਕਾਉਣ ਦੇ ਨਾਲ ਕੀ ਹੁੰਦਾ ਨਾ, ਇਹਦੀ ਸਮੈਲ ਦੇ ਨਾਲ ਇਹਦੇ ਵਿੱਚ ਮੱਖੀ।